Sarwara Fabric ਵਿੱਚ ਸਵਾਗਤ ਹੈ ਜੀ ਤੁਹਾਡਾ ਤੇ ਮੈਂ ਹਾਂ ਤੁਹਾਡੀ ਆਪਣੀ ਭੈਣ ਰਵਿੰਦਰ ਤੇ ਅੱਜ ਫੇਰ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਤੇ ਤੁਹਾਨੂੰ ਘਰ ਬੈਠੇ ਹੀ ਸੂਟ ਦਿਆਂਗੇ ਆਪਾਂ, ਠੀਕ ਹੈ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਗਈ ਏ ਤੇ ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ ਤੇ ਆਪਾਂ ਤੁਹਾਨੂੰ ਘਰ ਬੈਠੇ ਹੀ ਬਹੁਤ ਸੋਹਣੇ ਸੋਹਣੇ ਸੂਟ ਭੇਜਾਂਗੇ। ਬਸ ਤੁਸੀਂ ਪਤਾ ਕੀ ਕਰਨਾ ਹੈ, ਤੁਸੀਂ ਏਸੀ ਦੇ ਥੱਲੇ ਬਹਿ ਕੇ ਵੀਡੀਓ ਵੇਖਣੀ ਹੈ ਤੇ ਸੂਟ ਆਰਡਰ ਕਰਨੇ ਨੇ। ਆਹ ਦੇਖੋ ਜੀ, ਪਿਓਰ ਕੋਟਨ ਦਾ ਸੂਟ ਹੈਗਾ। ਦੇਖੋ, ਇਹਦੇ ਤੇ ਵਰਕ ਵੀ ਹੈਗਾ। ਦੇਖੋ, ਮੈਂ ਤੁਹਾਨੂੰ ਪੂਰੀ ਤਰ੍ਹਾਂ ਸਮਝਾਨੀ। ਆਹ ਵਰਕ ਹੈਗਾ, ਆਹ ਪ੍ਰਿੰਟ ਹੈਗਾ, ਆਹ ਵਰਕ ਹੈਗਾ, ਆਹ ਪ੍ਰਿੰਟ ਹੈਗਾ। ਇਸ ਤਰ੍ਹਾਂ ਵਰਕ ਤੇ ਪ੍ਰਿੰਟ ਦਾ ਡਿਜ਼ਾਈਨ ਹੈਗਾ ਇਹਦਾ। ਤੇ ਉੱਪਰ ਜਿਹੜੀ ਵੇਲ ਹੈਗੀ ਹੈ, ਇਹ ਵਰਕ ਦੀ ਹੈਗੀ ਹੈ। ਦੇਖੋ ਜੀ, ਥ੍ਰੈਡ ਦਾ ਵਰਕ ਹੈਗਾ, ਕੋਈ ਚੁੱਭਣ ਵਾਲਾ ਨਹੀਂ ਹੈਗਾ ਤੇ ਉੱਤੇ ਬੁੱਟੀਆਂ ਹੈਗੀਆਂ ਨੇ। ਜਿਵੇਂ ਇਹ ਤਾਂ ਡਿਜੀਟਲ ਪ੍ਰਿੰਟਿੰਗ ਦੀ ਵੇਲ ਹੈਗੀ ਹੈ, ਇਹ ਬੁੱਟੀਆਂ ਬਣੀਆਂ ਹੋਈਆਂ ਨੇ। ਦੇਖੋ, ਇਹ ਬੁੱਟੀਆਂ ਬਣੀਆਂ ਹੋਈਆਂ ਨੇ, ਇਹ ਵੇਲ ਹੈਗੀ ਹੈ ਜੀ ਪ੍ਰਿੰਟਿੰਗ ਦੀ। ਤੇ ਖੁੱਲਾ ਡੁੱਲਾ ਸੂਟ ਹੈਗਾ ਜੀ, ਬਹੁਤ ਸੋਹਣਾ ਤੇ ਬਿਲਕੁਲ ਸੌਫਟ ਕੱਪੜਾ ਹੈਗਾ, ਬਿਲਕੁਲ ਮੁਲਾਇਮ ਕੱਪੜਾ ਤੇ ਬਿਲਕੁਲ ਏਕੇ ਟੈਕਸ ਦਾ ਸੂਟ ਹੈਗਾ ਇਹ, ਪ੍ਰੀਮੀਅਮ ਕੁਆਲਿਟੀ ਦਾ। ਬਿਲਕੁਲ ਦੇਖੋ, ਸੌਫਟ ਕੱਪੜਾ ਹੈਗਾ, ਕਿਤੇ ਲਾਈਨਿੰਗ ਵਗੈਰਾ ਨਹੀਂ ਲੱਗੇਗੀ। ਦੇਖੋ, ਬਿਲਕੁਲ ਵੀ ਸੀਥਰੂ ਨਹੀਂ ਹੈਗਾ ਤੇ ਬਹੁਤ ਫਰੰਟ ਤੇ ਬੈਕ ਤੇ ਦੋਵਾਂ ਤੇ ਹੀ ਇਹਦੀ ਪ੍ਰਿੰਟਿੰਗ ਹੈਗੀ ਹੈ। ਇਸ ਤਰ੍ਹਾਂ ਫਰੰਟ ਤੇ ਵਰਕ ਹੈਗਾ ਤੇ ਬੈਕ ਤੇ ਪ੍ਰਿੰਟਿੰਗ ਹੈਗੀ ਆ ਤੇ ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਪਿਓਰ ਕੋਟਨ ਦੀ ਇਹਦੀ ਸਲਵਾਰ ਹੈਗੀ ਆ। ਜਿਵੇਂ ਤੁਹਾਨੂੰ ਪਤਾ ਹੀ ਹੈਗਾ ਕਿ ਜੋ ਵੀ ਆਪਾਂ ਦਿਖਾਉਂਦੇ ਆ, ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦਿਖਾਉਂਦੇ ਆ ਤੇ ਵਧੀਆ ਸੂਟ ਦਿਖਾਉਂਦੇ ਆ ਆਪਣੇ। ਤੇ ਜੋ ਵੀ ਆਪਾਂ ਦਿਖਾਵਾਂਗੇ ਨਾ, ਤੁਹਾਨੂੰ ਉਹੀ ਮਿਲੂਗਾ। ਐਦਾਂ ਦਾ ਆਪਣਾ ਕੋਈ ਕੰਮ ਨਹੀਂ ਕਿ ਤੁਹਾਨੂੰ ਦਿਖਾਈਏ ਕੁਝ ਤੇ ਦੇ ਦਈਏ ਕੁਝ। ਤੇ ਤੁਸੀਂ ਨਾ ਬੇਫਿਕਰ ਹੋ ਕੇ ਆਰਡਰ ਕਰ ਸਕਦੇ ਹੋ ਤੇ ਜਦੋਂ ਤੱਕ ਸੂਟ ਤੁਹਾਡੇ ਘਰ ਤੱਕ ਨਹੀਂ ਪਹੁੰਚੇਗਾ ਨਾ, ਉਦੋਂ ਤੱਕ ਦੀ ਗਰੰਟੀ ਸਾਡੀ ਹੈਗੀ ਆ। ਦੇਖੋ ਜੀ, 2.75 ਮੀਟਰ ਇਹਦੀ ਸਲਵਾਰ ਹੈਗੀ ਹੈ ਜੀ, 2.5 ਮੀਟਰ ਤੋਂ ਵੱਧ ਹੈਗੀ ਆ, 2.75, 3 ਮੀਟਰ ਤੋਂ ਘੱਟ ਹੈਗੀ ਆ। ਤੇ ਇਹ ਗ੍ਰੇ ਕਲਰ ਹੈਗਾ ਜੀ, ਗਰਮੀਆਂ ਦਾ ਬਹੁਤ ਸੋਹਣਾ। ਤੇ ਹੁਣ ਮੈਂ ਇਹਦਾ ਦਿਖਾਨੀ ਆ ਤੁਹਾਨੂੰ ਦੁਪੱਟਾ। ਇਹਦਾ ਦੁਪੱਟਾ ਹੈਗਾ ਜੀ ਪਿਓਰ ਦਾ, ਬਿਲਕੁਲ ਸੌਫਟ ਹੈਗਾ, ਪਿਓਰ ਦਾ ਦੁਪੱਟਾ ਹੈਗਾ। ਦੇਖੋ, ਸਿਰ ਤੇ ਨਹੀਂ ਫਿਸਲੇਗਾ ਬਿਲਕੁਲ ਵੀ। ਆ ਦੇਖੋ, ਮੈਂ ਤੁਹਾਨੂੰ ਲੈ ਕੇ ਦਿਖਾਨੀ ਆ ਦਾਲਾ। ਦੇਖੋ, ਕਿੰਨਾ ਸੋਹਣਾ ਦੁਪੱਟਾ ਹੈਗਾ ਜੀ, ਬਹੁਤ ਸੋਹਣਾ ਦੁਪੱਟਾ ਹੈਗਾ ਤੇ ਤੁਸੀਂ ਬੇਫਿਕਰ ਹੋ ਕੇ ਇਹਨੂੰ ਆਰਡਰ ਕਰ ਸਕਦੇ ਹੋ। ਤੇ ਇਹ ਸੂਟ ਹੈਗਾ ਜੀ 1750 ਰੁਪਏ ਦਾ। ਤੇ ਇੱਕ ਕਲਰ ਇਹਦੇ ਵਿੱਚ ਹੈਗਾ ਜੀ ਬਲੈਕ। ਤੇ ਸੂਟ ਬਹੁਤ ਸੋਹਣੇ ਨੇ ਜੀ, ਬਿਲਕੁਲ ਸੌਫਟ ਕੱਪੜਾ ਹੈਗਾ ਜੀ ਇਹਦਾ, ਮੁਲਾਇਮ। ਤੇ ਕੱਟ ਵੀ ਇਹਦੀ ਪੂਰੀ ਹੋਏਗੀ ਜੀ। ਆ ਦੇਖੋ, 2.5 ਮੀਟਰ ਦੀ ਕੱਟ ਹੋਏਗੀ ਇਹਦੀ ਤੇ 45 46 ਲੈਂਥ ਬਿਲਕੁਲ ਆਰਾਮ ਨਾਲ ਹੋ ਜੂਗੀ। ਜਿੰਨੀ ਮਰਜ਼ੀ ਤੁਸੀਂ ਲੈਂਥ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ, ਘੱਟ ਵੀ ਕਰ ਸਕਦੇ ਹੋ। ਆ ਦੇਖੋ, ਇਹਦੇ ਤੇ ਬਾਰਡਰ ਬਹੁਤ ਸੋਹਣਾ, ਇਹਦੇ ਤੇ ਦੇਖੋ ਵਰਕ ਤੁਹਾਨੂੰ ਨਜ਼ਰ ਆ ਹੀ ਰਿਹਾ ਹੋਣਾ, ਕਿੰਨੀ ਸੋਹਣੀ ਵਰਕ ਦੀ ਫਿਨਿਸ਼ਿੰਗ ਹੈਗੀ ਹੈ ਇਹਦੀ। ਮਤਲਬ ਥ੍ਰੈਡ ਦਾ ਵਰਕ ਹੈਗਾ, ਕਿਤੇ ਚੁੱਭਣ ਵਾਲਾ ਨਹੀਂ ਹੈਗਾ, ਪੱਲੇ ਪੱਲੇ ਤੇ ਵਰਕ ਹੈਗਾ ਇਹਦੇ ਤੇ। ਬਸ ਉੱਪਰ ਥੋੜੀਆਂ ਥੋੜੀਆਂ ਬੁੱਟੀਆਂ ਬਣੀਆਂ ਹੋਈਆਂ ਨੇ। ਆਹ ਦੇਖੋ, ਆਹ ਬੁੱਟੀਆਂ ਬਣੀਆਂ ਹੋਈਆਂ ਨੇ ਤੇ ਇਹ ਵਾਲੀ ਨਾ ਡਿਜੀਟਲ ਪ੍ਰਿੰਟਿੰਗ ਦੀ ਵੇਲ ਹੈਗੀ ਆ ਬਣੀ ਹੋਈ। ਤੇ ਬੈਕ ਤੇ ਵੀ ਇਸੇ ਤਰ੍ਹਾਂ ਹੈਗਾ। ਇਹ ਨਾ ਕਾਲੇ ਰੰਗ ਦਾ ਸੂਟ ਹੈਗਾ ਜੀ, ਪਿਓਰ ਬਲੈਕ ਦੇ ਵਿੱਚ ਹੈਗਾ ਇਹ ਸੂਟ। ਤੇ ਇਹਨਾਂ ਸੂਟਾਂ ਦੀ ਜਿੰਨੀ ਤਾਰੀਫ ਕਰੀਏ ਨਾ, ਓਨੀ ਘੱਟ ਹੈਗੀ ਆ। ਆਹ ਦੇਖੋ ਜੀ, ਇਹ ਇਹਦੀ ਸਲਵਾਰ ਹੈਗੀ ਆ। ਦੇਖੋ, ਸਲਵਾਰ ਦਾ ਕੱਪੜਾ ਵੀ ਨਾ ਬਿਲਕੁਲ ਪਿਓਰ ਕੋਟਨ ਦੇ ਵਿੱਚ ਹੈਗਾ ਜੀ। ਇੱਦਾਂ ਨਹੀਂ ਹੈਗਾ ਕਿ ਕਈ ਸੂਟਾਂ ਦੇ ਥੱਲੇ ਨਾ ਸਲਵਾਰਾਂ ਹਲਕੀਆਂ ਲੱਗੀਆਂ ਹੋਈਆਂ ਹੁੰਦੀਆਂ ਨੇ, ਇਹ ਇੱਦਾਂ ਦਾ ਨਹੀਂ ਹੈਗਾ। ਆਪਣੇ ਸੂਟ ਹੁੰਦੇ ਨੇ ਜਿਹੜੇ ਨਾ, ਵਧੀਆ ਕੁਆਲਿਟੀ ਦੇ ਹੁੰਦੇ ਨੇ ਸਾਰੇ। ਤੇ ਆਹ ਦੇਖੋ ਜੀ, ਇਹਦੀ ਬਲੈਕ ਕਲਰ ਦੀ ਚੁੰਨੀ ਹੈਗੀ ਆ। ਦੇਖੋ, ਬਹੁਤ ਸੋਹਣੀ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ ਪਿਓਰ ਦਾ ਤੇ ਵਧੀਆ ਕੁਆਲਿਟੀ ਹੈਗੀ ਆ ਜੀ। ਰੇਟ ਇਹਦਾ 1750 ਰੁਪਏ ਹੈਗਾ ਜੀ। ਤੇ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਤੇ ਸ਼ਿਪਿੰਗ ਫ੍ਰੀ ਹੋਏਗੀ ਜੀ। ਪੰਜਾਬ ਹਰਿਆਣਾ ਦੇ ਵਿੱਚ ਸ਼ਿਪਿੰਗ ਫ੍ਰੀ ਹੋਏਗੀ ਤੇ 5 ਤੋਂ 4 ਦਿਨਾਂ ਵਿੱਚ ਤੁਹਾਡਾ ਕੋਰੀਅਰ ਨਿਕਲ ਜੂਗਾ ਜੀ, ਤੁਹਾਡੇ ਘਰ ਪਹੁੰਚ ਜੂਗਾ। ਤੁਸੀਂ ਬਸ ਕੀ ਕਰਨਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰਾ ਦੇਣਾ ਹੈ ਜੀ। ਤੇ ਜਦੋਂ ਤੁਹਾਡੀ ਪੇਮੈਂਟ ਆਏਗੀ, ਉਦੋਂ ਹੀ ਤੁਹਾਡਾ ਮਤਲਬ ਸੂਟ ਬੁੱਕ ਹੋਏਗਾ। ਉਸ ਤੋਂ ਪਹਿਲਾਂ ਤੁਹਾਡਾ ਸੂਟ ਨਹੀਂ ਬੁੱਕ ਹੁੰਦਾ। ਕਈ ਬੀਬੀਆਂ ਪਤਾ ਕੀ ਕਰਦੀਆਂ ਨੇ, ਸਾਨੂੰ ਆਰਡਰ ਕਰ ਦਿੰਦੀਆਂ ਨੇ ਕਿ ਸਾਡਾ ਸੂਟ ਰੱਖ ਲਓ, ਅਸੀਂ ਕੱਲ੍ਹ ਪੇਮੈਂਟ ਕਰਾਵਾਂਗੇ, ਅਸੀਂ ਪਰਸੋਂ ਪੇਮੈਂਟ ਕਰਾਵਾਂਗੇ, ਤੇ ਉਸ ਤੋਂ ਬਾਅਦ ਉਹਨਾਂ ਦੀ ਰਿਪਲਾਈ ਨਹੀਂ ਆਉਂਦੀ। ਆ ਦੇਖੋ, ਹੁਣ ਲਾਈਟ ਚਲੀ ਗਈ ਤੇ ਗਰਮੀ ਬਹੁਤ ਜ਼ਿਆਦਾ ਆ ਗਈ, ਮੈਂ ਜਲਦੀ ਜਲਦੀ ਬਣਾਉਂਦੀ ਆ ਵੀਡੀਓ। ਆ ਦੇਖੋ, ਆਹ ਸੂਟ ਹੈਗਾ ਜੀ ਮਸਟਰਡ ਕਲਰ ਦਾ। ਤੇ ਇਸ ਕਰਕੇ ਮੈਂ ਆਪਣੀ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਜਦੋਂ ਤੁਹਾਨੂੰ ਸੂਟ ਲੈਣਾ ਹੁੰਦਾ, ਤੁਸੀਂ ਉਦੋਂ ਹੀ ਮੈਸੇਜ ਕਰਿਆ ਕਰੋ ਤੇ ਫਿਰ ਆਪਣੀ ਪੇਮੈਂਟ ਤੁਰੰਤ ਹੀ ਕਰਾ ਦਿਆ ਕਰੋ, ਕਿਉਂਕਿ ਫਿਰ ਸਾਨੂੰ ਵੀ ਪਰੇਸ਼ਾਨੀ ਹੁੰਦੀ, ਅਸੀਂ ਤੁਹਾਡਾ ਸੂਟ ਰੱਖ ਲੈਂਦੇ ਹਾਂ, ਫਿਰ ਤੁਸੀਂ ਪੇਮੈਂਟ ਨਹੀਂ ਕਰਾਉਂਦੇ, ਤਾਂ ਫਿਰ ਮੇਰਾ ਸੂਟ ਵਿਕਣੋਂ ਰਹਿ ਜਾਂਦਾ ਉਹ। ਆਹ ਦੇਖੋ ਜੀ, ਇਹਦੀ ਸਲਵਾਰ ਹੈਗੀ ਮਸਟਰਡ ਤੇ ਇਹਦਾ ਦੁਪੱਟਾ ਹੈਗਾ ਜੀ। ਆਪਾਂ ਤੇ ਤੁਹਾਨੂੰ ਨਾ ਆਪਾਂ ਵੀਡੀਓ 'ਚ ਪੂਰਾ ਸੂਟ ਖੋਲ੍ਹ ਕੇ ਦਿਖਾਉਂਦੇ ਆ ਤੇ ਫਿਰ ਫੋਟੋ ਵਗੈਰਾ ਮੰਗਵਾਉਣ ਦਾ ਤਾਂ ਕੋਈ ਮਤਲਬ ਨਹੀਂ ਹੁੰਦਾ ਨਾ। ਤੁਸੀਂ ਫਿਰ ਕਹਿੰਦੇ ਸਾਨੂੰ ਫੋਟੋ ਮੰਗਵਾਓ। ਤੁਸੀਂ ਵੀਡੀਓ ਦੋ ਵਾਰ ਵੇਖ ਲਿਆ ਕਰੋ, ਤਿੰਨ ਵਾਰ ਵੇਖ ਲਿਆ ਕਰੋ, ਪੂਰੀ ਤਰ੍ਹਾਂ ਅਸੀਂ ਪੂਰੀ ਜਾਣਕਾਰੀ ਦਿੰਦੇ ਆ ਇਹਦੇ ਵਿੱਚੋਂ ਸੂਟ ਦੀ, ਕਿਉਂਕਿ ਨਾ ਫਿਰ ਫੋਟੋ ਵਗੈਰਾ ਭੇਜਣ 'ਚ ਥੋੜ੍ਹੀ ਜਿਹੀ ਮੁਸ਼ਕਿਲ ਹੁੰਦੀ ਆ, ਕਿਉਂਕਿ ਸਾਨੂੰ ਹੋਰ ਵੀ ਕੰਮ ਹੁੰਦੇ ਨੇ। ਤੇ ਇਸ ਕਰਕੇ ਨਾ ਤੁਸੀਂ ਫੋਟੋਆਂ ਨਾ ਮੰਗਵਾਇਆ ਕਰੋ। ਜਿਹੜਾ ਤੁਸੀਂ ਸੂਟ ਬੁੱਕ ਕਰਾਉਂਦੇ ਹੋ, ਹਾਂ, ਫਿਰ ਉਸ ਸੂਟ ਦੀ ਆਪਾਂ ਪਿਕ ਤੁਹਾਨੂੰ ਭੇਜ ਦਿਆ ਕਰਾਂਗੇ। ਠੀਕ ਹੈ ਜੀ। ਆਹ ਦੇਖੋ ਇਹਦੀ ਬੇਲ ਵਗੈਰਾ, ਬਹੁਤ ਸੋਹਣਾ ਡਿਜ਼ਾਈਨ ਹੈਗਾ ਜੀ ਤੇ ਮਸਟਰਡ ਇਹਦਾ ਕਲਰ ਹੈਗਾ ਜੀ। ਤੇ ਇੱਕ ਸੂਟ ਹੋਰ ਦਿਖਾਨੀ ਆ ਤੁਹਾਨੂੰ, ਉਹ ਵੀ ਬਹੁਤ ਸੋਹਣੇ ਸੂਟ ਨੇ ਜੀ ਤੇ ਪਿਓਰ ਕੋਟਨ ਦੇ ਵਿੱਚ ਹੈਗੇ ਨੇ ਇਹ ਸੂਟ। ਇਹ ਵੀ ਬਹੁਤ ਸੋਹਣੇ ਸੂਟ ਨੇ। ਦੇਖੋ, ਇਹਦੇ ਪੱਲੇ ਤੇ ਹੈਗਾ ਜੀ, ਦੇਖੋ ਜੀ, ਪਿੰਟੈਕਸ ਪਾ ਕੇ, ਲੈਸ ਲਾ ਕੇ ਡਿਜ਼ਾਈਨ ਬਣਿਆ ਹੋਇਆ। ਇਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਆ ਦੇਖੋ, ਇਹਦਾ ਵਰਕ ਹੈਗਾ ਜੀ, ਦੇਖੋ, ਆਹ ਵਰਕ ਹੈਗਾ ਇਹਦਾ।
ਤੇ ਇਹ ਇਹਦੇ ਸਾਈਡਾਂ 'ਚ ਬੁੱਟੀਆਂ ਬਣੀਆਂ ਹੋਈਆਂ ਨੇ, ਖਾਦੀ ਕੋਟਨ ਹੈਗੀ ਹੈ ਇਹ। ਤੇ ਇਹ ਆਲ ਓਵਰ 5 ਮੀਟਰ ਹੈਗਾ ਸੂਟ ਤੇ ਖੁੱਲਾ ਡੁੱਲਾ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਇੱਥੇ ਨਾ ਲੈਸ ਲਾ ਕੇ ਪਿੰਟੈਕਸ ਪਾਏ ਹੋਏ ਨੇ ਤੇ ਬਹੁਤ ਸੋਹਣਾ ਸੂਟ ਹੈਗਾ ਜੀ ਇਹ। ਯੈਲੋ, ਲਾਈਟ ਯੈਲੋ ਕਲਰ ਹੈਗਾ ਜੀ ਇਹ, ਬਿਲਕੁਲ ਲਾਈਟ ਕਲਰ ਹੈਗਾ ਇਹ। ਗਰਮੀਆਂ ਦੇ ਠੰਡੇ ਠੰਡੇ ਸੂਟ ਨੇ ਇਹ, ਗਰਮੀਆਂ ਦੇ ਪਾਉਣ ਵਾਲੇ। ਤੇ ਇਹਦਾ ਸਭ ਤੋਂ ਬੈਸਟ ਹੈਗਾ ਜੀ ਕੋਟਨ ਦਾ ਦੁਪੱਟਾ। ਜਿਵੇਂ ਗਰਮੀਆਂ 'ਚ ਕਈਆਂ ਭੈਣਾਂ ਮੇਰੀਆਂ ਕੋਟਨ ਦੇ ਦੁਪੱਟੇ ਲੈਣਾ ਪਸੰਦ ਕਰਦੀਆਂ ਨਾ, ਖੁੱਲਾ ਡੁੱਲਾ ਕੋਟਨ ਦਾ ਦੁਪੱਟਾ ਹੈਗਾ ਜੀ। ਆਹ ਦੇਖੋ, ਬਹੁਤ ਸੋਹਣਾ ਖੁੱਲਾ ਡੁੱਲਾ ਕੋਟਨ ਦਾ ਦੁਪੱਟਾ ਹੈਗਾ ਤੇ ਰੇਟ ਇਹਦਾ ਹੈਗਾ ਸਿਰਫ ਤੇ ਸਿਰਫ 1400 ਰੁਪਏ। ਤੇ ਬਾਕੀ ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਜੀ, ਮੈਂ ਨਾ ਵੀਡੀਓ ਦੇ ਵਿੱਚ ਬਹੁਤ ਘੱਟ ਤੋਂ ਘੱਟ ਰੇਟ ਪਾਉਂਦੀ ਹਾਂ ਤੇ ਤੁਹਾਨੂੰ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ, ਤੁਸੀਂ ਵੱਧ ਘੱਟ ਨਾ ਕਰਿਆ ਕਰੋ ਜੀ। ਤੇ ਮੈਂ ਇਸੇ ਸੂਟ ਦਾ ਫਿਰ ਤੁਹਾਨੂੰ ਉਹੀ ਗੱਲ ਹੋ ਜਾਂਦੀ, ਮੈਂ 1700 1800 ਰੇਟ ਬੋਲ ਦਾਂਗੀ, ਤੁਸੀਂ ਕਿੰਨਾ ਘੱਟ ਕਰਵਾਓਗੇ ਮੇਰੇ ਤੋਂ? ਇਸ ਕਰਕੇ ਨਾ ਮੈਂ ਪ੍ਰਾਈਸ ਤੁਹਾਨੂੰ ਫਿਕਸ ਪ੍ਰਾਈਸ ਬਤਾਉਂਦੀ ਹਾਂ, ਦੱਸਦੀ ਹਾਂ। ਤੇ ਆਪਾਂ ਹੋਲਸੇਲ ਪ੍ਰਾਈਸ ਦੇ ਵਿੱਚ ਹੁਣ ਡੀਲ ਕਰਨ ਲੱਗ ਗਏ ਤੇ ਆਪਾਂ ਹੋਲਸੇਲ ਰੇਟਾਂ ਦੇ ਵਿੱਚ ਤੁਹਾਨੂੰ ਸੂਟ ਦੇ ਰਹੇ ਹਾਂ। ਤੁਸੀਂ ਕਿਤੇ ਵੀ ਟਰਾਈ ਕਰ ਲਓ ਤੇ ਤੁਹਾਨੂੰ ਇਹੋ ਜਿਹੇ ਰੇਟ ਨਾ ਨਹੀਂ ਮਿਲਣੇ। ਇਸ ਕਰਕੇ ਨਾ ਮੈਂ ਆਪਣੀਆਂ ਭੈਣਾਂ ਨੂੰ ਖਾਸ ਕਰਕੇ ਕਹਿੰਦੀ ਹਾਂ ਕਿ ਤੁਸੀਂ ਨਾ ਫਿਰ ਵੀਡੀਓ ਨਾ ਵੇਖਿਆ ਕਰੋ ਜੇ ਤੁਸੀਂ ਘੱਟ ਵੱਧ ਕਰਨਾ, ਤੇ ਫਿਰ ਉਹੀ ਗੱਲ ਹੋ ਜਾਂਦੀ ਹੈ। ਤੁਸੀਂ ਸ਼ੌਪ ਤੇ ਆਓਗੇ, ਮੈਂ ਤੁਹਾਨੂੰ ਇਸੇ ਸੂਟ ਦਾ ਰੇਟ 1800 1900 ਬੋਲਾਂਗੀ ਤੇ ਤੁਸੀਂ ਲੜੋਗੇ ਝਗੜੋਗੇ, ਫਿਰ ਵੀ ਮੈਨੂੰ 1500 1600 ਰੁਪਏ ਦੇ ਹੀ ਜਾਓਗੇ। ਇਸ ਕਰਕੇ ਨਾ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਨਾ ਆਪਾਂ ਨੇ ਦੇਖ ਜੋ ਵੀ ਆਪਣਾ ਮਾਰਜਨ ਆ, ਆਪਣਾ ਸਿਰਫ 5% ਮਾਰਜਨ ਹੈਗਾ, ਆਪਾਂ ਜ਼ਿਆਦਾ ਮਾਰਜਨ ਨਹੀਂ ਰੱਖਦੇ। ਤੇ ਕਿਉਂਕਿ ਸਾਨੂੰ ਕਿਹੜਾ ਇਹ ਹੈ ਕਿ ਦੁਕਾਨ ਦਾ ਕਿਰਾਇਆ ਦੇਣਾ, ਆਪਣਾ ਘਰ ਦੇ ਵਿੱਚ ਹੀ ਕੰਮ ਹੈਗਾ। ਤੇ ਇਸ ਕਰਕੇ ਆਪਾਂ ਨਾ ਮਾਰਜਨ ਬਹੁਤ ਘੱਟ ਰੱਖਿਆ ਹੋਇਆ। ਇਸ ਕਰਕੇ ਨਾ ਤੁਸੀਂ ਪਲੀਜ਼ ਥੋੜਾ ਜਿਹਾ ਕੁ ਨਾ ਇਸ ਤਰ੍ਹਾਂ ਨਾ ਕਰਿਆ ਕਰੋ। ਤੇ ਆਹ ਦੇਖੋ, ਹੁਣ ਲਾਈਟ ਆ ਗਈ ਹੈ ਤੇ ਹੁਣ ਪੂਰਾ ਪ੍ਰੋਪਰ ਆ ਰਹੀ ਹੈ ਵੀਡੀਓ ਦੇ ਵਿੱਚ। ਆਹ ਦੇਖੋ, ਇਹ ਪਿੰਟੈਕਸ ਪਾਏ ਹੋਏ ਨੇ ਤੇ ਇਹ ਦੇਖੋ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈਗਾ ਜੀ ਇਹਦਾ। ਤੇ ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਪਿਓਰ ਕੋਟਨ ਦੇ ਵਿੱਚ ਹੈਗਾ ਇਹ, ਖਾਦੀ ਕੋਟਨ ਹੈਗੀ ਆ ਤੇ ਆਲ ਓਵਰ 5 ਮੀਟਰ ਇਹ ਸੂਟ ਹੈਗਾ। ਦੇਖੋ, ਬਹੁਤ ਖੁੱਲਾ ਡੁੱਲਾ ਸੂਟ ਬਣੂਗਾ ਤੁਹਾਡਾ। ਤੇ ਇਹ ਇਹਦਾ ਦੁਪੱਟਾ ਹੈਗਾ ਜੀ। ਤੇ ਵੀਡੀਓ ਦੇ ਵਿੱਚ ਨਾ ਤੁਸੀਂ ਇਹ ਜ਼ਰੂਰ ਦੱਸਿਆ ਕਰੋ ਕਿ ਜਿਹੜੀਆਂ ਭੈਣਾਂ ਮੇਰੇ ਕੋਲ ਸੂਟ ਲੈਂਦੀਆਂ ਨੇ, ਕਿ ਤੁਹਾਨੂੰ ਮੇਰੀ ਵੈਰਾਈਟੀ ਕਿਹੋ ਜਿਹੀ ਲੱਗਦੀ ਹੈ, ਕਿ ਤੁਸੀਂ ਸੂਟ ਮੰਗਵਾਏ ਨੇ, ਤੁਹਾਨੂੰ ਕਿਹੋ ਜਿਹੇ ਸੂਟ ਲੱਗੇ ਨੇ। ਜੇ ਵਧੀਆ ਲੱਗੇ ਨੇ ਤਾਂ ਵਧੀਆ ਦੱਸਣਾ, ਜੇ ਵਧੀਆ ਨਹੀਂ ਲੱਗੇ ਨਾ ਤਾਂ ਤੁਸੀਂ ਉਹ ਵੀ ਦੱਸ ਦੇਣਾ ਕਮੈਂਟ ਕਰਕੇ ਕਿ ਅਸੀਂ ਸੂਟ ਮੰਗਾਏ ਸੀਗੇ ਕਿ ਵਧੀਆ ਨਹੀਂ ਨਿਕਲੇ, ਕਿਉਂਕਿ ਜੋ ਮੈਂ ਕਿਹਾ ਉਹੀ ਨਿਕਲੇ ਆ ਕਿ ਜਾਂ ਫਿਰ ਅਲੱਗ ਤੋਂ ਮਤਲਬ ਮੈਂ ਤੁਹਾਨੂੰ ਕੁਝ ਹੋਰ ਭੇਜਿਆ, ਉਹ ਵੀ ਤੁਸੀਂ ਜ਼ਰੂਰ ਦੱਸਿਓ, ਠੀਕ ਹੈ ਜੀ। ਕਿਉਂਕਿ ਆਪਾਂ ਇਹ ਤਾਂ ਕਰਦੇ ਹੀ ਨਹੀਂ ਹੈਗੇ, ਕਿਉਂਕਿ ਜੋ ਆਪਾਂ ਦੱਸਾਂਗੇ ਨਾ ਉਹੀ ਭੇਜਾਂਗੇ, ਉਸ ਤੋਂ ਅਲੱਗ ਨਹੀਂ ਭੇਜਾਂਗੇ।
ਕਿਉਂਕਿ ਜਿਹੜੀਆਂ ਭੈਣਾਂ ਨਾ ਪਹਿਲੀ ਵਾਰੀ ਸੂਟ ਲੈਂਦੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਮਨ 'ਚ ਹੁੰਦਾ ਕਿ ਪਤਾ ਨਹੀਂ ਕਿਹੋ ਜਿਹਾ ਕੱਪੜਾ ਆਊਗਾ। ਇਸ ਕਰਕੇ ਨਾ ਜੇ ਤੁਸੀਂ ਕਮੈਂਟ ਕਰੋਗੇ, ਦੱਸੋਗੇ ਕਿ ਹਾਂ ਅਸੀਂ ਸੂਟ ਮੰਗਵਾਇਆ, ਵਧੀਆ ਨਿਕਲਿਆ, ਤਾਂ ਫਿਰ ਉਹਨਾਂ ਦਾ ਵੀ ਵਿਸ਼ਵਾਸ ਬਣ ਜਾਂਦਾ। ਇਸ ਕਰਕੇ ਨਾ ਤੁਸੀਂ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਕਿ ਅਸੀਂ ਸੂਟ ਮੰਗਵਾਏ ਸੀ ਤੇ ਕਿਹੋ ਜਿਹੇ ਨਿਕਲੇ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਲਾਈਟ ਫਰੋਜੀ ਕਲਰ ਹੈਗਾ, ਇਹ ਵੀ ਬਹੁਤ ਸੋਹਣਾ ਸੂਟ ਹੈਗਾ ਜੀ। ਤੇ ਰੇਟ ਇਹਦਾ ਸਿਰਫ ਤੇ ਸਿਰਫ, ਸੌਰੀ, 1400 ਰੁਪਏ ਹੈਗਾ ਜੀ। ਤੇ ਆਹ ਦੇਖੋ ਜੀ ਸੂਟ, ਬਹੁਤ ਸੋਹਣੇ ਸੂਟ ਨੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ, ਕਿਉਂਕਿ ਆਪਾਂ ਵੀ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ ਕਿ ਸਾਨੂੰ ਵੀ ਇਹ ਹੁੰਦਾ ਹੈ ਕਿ ਤੁਸੀਂ ਗਰਮੀ 'ਚ ਬਾਹਰ ਨਾ ਜਾਓ ਤੇ ਘਰ ਬੈਠੇ ਹੀ ਸ਼ਾਪਿੰਗ ਕਰੋ। ਤੇ ਤੁਸੀਂ ਪਹਿਲਾਂ ਔਨਲਾਈਨ ਪੇਮੈਂਟ ਕਰਾਣੀ ਹੈ, ਆਪਣਾ ਬੁੱਕ ਕਰਾ ਲੈਣਾ ਸੂਟ, ਤੇ ਤੁਸੀਂ ਸੂਟ ਪੁੱਛ ਕੇ ਕਿ ਇਹ ਸੂਟ ਹੈਗਾ ਕਿ ਨਹੀਂ, ਤੇ ਤੁਰੰਤ ਤੁਸੀਂ ਪੇਮੈਂਟ ਕਰਾ ਦਿਆ ਕਰੋ ਜੀ, ਫਿਰ ਸੂਟ ਨਿਕਲ ਜਾਂਦੇ ਨੇ, ਠੀਕ ਹੈ ਜੀ। ਆ ਦੇਖੋ ਜੀ, ਬਹੁਤ ਸੋਹਣਾ ਸੂਟ ਹੈਗਾ ਜੀ ਪਿਓਰ ਕਾਟਨ ਦੇ ਵਿੱਚ। ਤੇ ਵੀਡੀਓ ਤੁਹਾਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ। ਤੇ ਕੱਲ ਫਿਰ ਆਪਾਂ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ। ਤਬ ਤੱਕ ਤੇ ਮੈਨੂੰ ਦਿਓ ਹੁਣ ਇਜਾਜ਼ਤ, ਧੰਨਵਾਦ ਜੀ।